ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਛੇ ਸੌ ਛਿਆਹਠ ਅੰਗ ਤੇ ਜੋ ਕਿ ਨਾਮ ਸ਼ਬਦ ਦੀ ਵਿਚਾਰ ਆਪਾਂ ਕੱਲ੍ਹ ਦੀ ਆਰੰਭ ਕੀਤੀ ਹੈ, ਉਹ ਸੁਣਦੇ ਪਏ ਹਾਂ। ਸੁਣੋ, ਆਓ ਉਸ ਦਾ ਦੂਜਾ ਹਿੱਸਾ ਜੋ ਅਗਲਾ ਸ਼ਬਦ ਦੀ ਵਿਚਾਰ ਦੇ ਵਿੱਚ ਨਾਮ ਦਾ ਕੀਤਾ ਹੋਇਆ ਸਤਿਗੁਰੂ ਜੀ ਵੱਲੋਂ ਉਪਦੇਸ਼ ਹੈ, ਉਹ ਪੜ੍ਹਨਾ ਸੁਣਨਾ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਨਾਮ ਅਚਰਜ ਪ੍ਰਭ ਆਪ ਸਮਾਏ, ਕਲੀ ਕਾਲ ਵਿੱਚ ਗੁਰਮੁਖ ਪਾਏ ਰਹਾਉ। ਸੋ ਇਸ ਸ਼ਬਦ ਰਹਾਉ ਵਾਲੇ ਇਹਨਾਂ ਦੋ ਲਾਈਨਾਂ ਦੇ ਵਿੱਚ ਸਤਿਗੁਰੂ ਜੀ ਮਹਾਰਾਜ ਜੀ ਨੇ ਆਖਿਆ ਹੈ ਕਿ ਜੋ ਹਰ ਪਰਮਾਤਮਾ ਨਾਮ ਹੈ, ਉਹ ਸ਼ਾਇਦ ਹੈਰਾਨ ਕਰਨ ਵਾਲਾ, ਸੋ ਐਸਾ ਵਿਸਮਾਦ ਵਿੱਚ ਲੈ ਜਾਣ ਵਾਲਾ ਜੋ ਨਾਮ ਹੈ, ਪਰਮਾਤਮਾ ਆਪ ਹੀ ਸੁਣਾਉਂਦਾ ਹੈ, ਜਿਸ ਦੇ ਕੰਨ ਵਿੱਚ ਪਾਉਂਦਾ ਹੈ, ਤੇ ਫਿਰ ਉਹ ਗੁਰਮੁਖ ਹੁੰਦਾ ਹੈ ਤੇ ਪਰਮਾਤਮਾ ਧਿਆਉਂਦਾ ਹੈ। ਉਹ ਰਹਾਉ ਟਿਕਾਉ, ਮਨ ਦੀ ਸ਼ਾਂਤੀ, ਆਪਣਾ ਆਪ ਪਰਮਾਤਮਾ ਦੇ ਵਿੱਚ ਸਮਾ ਕੇ ਤੁਸ ਪਰਮਾਤਮਾ ਨੂੰ ਧਿਆਉਂਦਾ ਹੈ। ਨਹੀਂ ਤਾਂ ਸਤਿਗੁਰੂ ਕਹਿੰਦੇ ਕਿ ਹਮ ਮੂਰਖ ਮੂਰਖ ਮਨ ਮਾਹੇ, ਅਸੀਂ ਮੂਰਖ ਆਪਣੇ ਮਨ ਦੇ ਵਿੱਚ ਹਉਮੈ ਵਿੱਚ ਸਭ ਕਾਰ ਕਮਾਏ। ਮੈਂ ਹਉਮੈ ਵਿੱਚ ਹੀ ਸਭ ਕੁਝ ਕਰੀ ਜਾਂਦੇ ਹਾਂ। ਗੁਰ ਪ੍ਰਸਾਦੀ ਹਉਮੈ ਜਾਏ। ਤੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਉਦੋਂ ਹਉਮੈ ਚਲੀ ਜੇ ਜਾਂਦੀ ਹੈ, ਮਨ ਦੇ ਵਿੱਚੋਂ ਨਿਕਲ ਜਾਂਦੀ ਹੈ। ਆਪੇ ਬਖਸ਼ੇ ਲੈ ਮਿਲਾਏ, ਆਪ ਵੀ ਪਰਮਾਤਮਾ ਬਖਸ਼ਦਾ ਕਿਰਪਾ ਮਿਹਰ ਕਰਕੇ ਤੇ ਨਾਮ ਦੀ ਦਾਤ ਬਖਸ਼ ਕੇ ਤੇ ਆਪਣੇ ਨਾਲ ਮਿਲਾਉਂਦਾ ਹੈ, ਚਰਨੀ ਲਾਉਂਦਾ ਹੈ। ਵੇਖਿਆ ਕਾ ਧਨ ਬਹੁਤ ਅਭਿਮਾਨ, ਜੋ ਦੁਨੀਆ ਦੇ ਵਿੱਚ ਵਿਸ਼ੇ ਵਿਕਾਰਾਂ ਦਾ ਖਿਆਲ ਆਉਂਦਾ ਮਨ ਵਿੱਚ, ਇਹ ਮਨੁੱਖ ਇੱਕ ਬਹੁਤ ਵੱਡਾ ਹੰਕਾਰ ਆਪਣੇ ਮਨ ਵਿੱਚ ਪੈਦਾ ਕਰ ਬਹਿੰਦਾ ਹੈ। ਸੋ ਧਨ ਦਾ ਜੋ ਅਭਿਮਾਨ ਹੈ ਉਹ ਵੀ ਕਰਦਾ ਹੈ। ਹੰਕਾਰ ਡੁੱਬੇ ਨਾ ਪਾਵੇ ਮਾਨ। ਜਿਹੜਾ ਮਨੁੱਖ ਹੰਕਾਰ ਵਿੱਚ ਡੁੱਬਾ ਰਹਿੰਦਾ ਹੈ, ਪ੍ਰਭੂ ਦੀ ਹਜ਼ੂਰੀ ਵਿੱਚ ਮਾਨ ਇੱਜ਼ਤ ਨਹੀਂ ਪਾ ਸਕਦਾ। ਆਪ ਛੋਡ ਸਦਾ ਸੁਖ ਹੋਈ, ਆਪਣੇ ਆਪ ਨੂੰ ਭਾਵ ਨੂੰ ਹਉਮੈ ਮੈਲ ਨੂੰ ਛੱਡਿਆਂ ਸੁੱਖ ਮਿਲਦਾ ਹੈ। ਗੁਰਮਤਿ ਸਲਾਹੀ ਸੱਚਾ ਸੋਈ, ਤੇ ਗੁਰੂ ਦੀ ਮੱਤ ਜਿਹੜੀ ਹੈ ਸਿਫਤ ਸਲਾਹ ਸਾਨੂੰ ਦਿੰਦੀ ਹੈ, ਸੱਚ ਪਰਮਾਤਮਾ ਵਾਹਿਗੁਰੂ ਦੀ ਜਿਹੜੀ ਗੱਲ ਕਰਦੀ ਕਹਿੰਦੀ ਹੈ। ਆਪੇ ਸਾਜੇ ਕਰਤਾ ਸੋਏ। ਹੇ ਭਾਈਓ, ਪਰਮਾਤਮਾ ਆਪ ਹੀ ਸਾਡੀ ਸ੍ਰਿਸ਼ਟੀ ਨੂੰ ਸਾਜਣ ਵਾਲਾ, ਬਣਾਉਣ ਵਾਲਾ ਹੈ। ਤਿਸ ਬਿਨ ਦੂਜਾ ਵਰ ਨਾ ਕੋਈ, ਬਿਨਾਂ ਹੋਰ ਕੋਈ ਹੈ ਨਹੀਂ। ਜਿਸ ਸੱਚ ਲਾਏ ਸੋਈ ਲਾਗੇ। ਜਿਹੜਾ ਪਰਮਾਤਮਾ ਵਾਹਿਗੁਰੂ ਆਪਣੇ ਮਨੁੱਖ ਚਰਨ ਲਾਉਂਦਾ ਉਹ ਲੱਗਦਾ ਹੈ। ਨਾਨਕ ਨਾਮ ਸਦਾ ਸੁਖ ਹੋਏ। ਤੇ ਇਸ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਖਦੇ ਨੇ ਕਿ ਉਸ ਨੂੰ ਪਰਮਾਤਮਾ ਵੱਲੋਂ ਸੁੱਖ ਮਿਲਦਾ ਹੈ ਜਿਹਨੂੰ ਪਰਮਾਤਮਾ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।